ਦਰਵਾਜ਼ੇ ਅੱਗੇ ਲੱਗੀ ਨਹੀਂ ਹੋਈ ਭਾਜੀ, ਚੌਂਕ 'ਚ ਲੱਗੀ ਹੋਈ ਹੈ।
ਇੱਥੇ ਲਾ ਦਾਂ ਹੈ, ਇੱਥੇ ਲਾ ਦਾਂ,
ਹਾਂ, ਲਾ ਲਓ ਫਿਰ, ਜਿੱਥੇ ਮਰਜ਼ੀ ਲਗਾਓ, ਤੁਹਾਡੀ ਦੁਕਾਨਾਂ ਨੇ ਉੱਥੇ ਲਾ ਲਓ, ਤੁਸੀਂ ਆਪਣੀ ਦੁਕਾਨ ਦੇ ਅੱਗੇ ਲਾ ਲਓ, ਗੱਲ ਖਤਮ।
ਮੈਂ ਇੱਥੇ ਲਾ ਦਿੰਦਾ।
ਹਾਂ ਹਾਂ, ਆਪਣੀ ਦੁਕਾਨ ਦੇ ਅੱਗੇ ਲਾਓ ਨਾ ਤੁਸੀਂ, ਕੋਈ ਗੱਲ ਨਹੀਂ।
ਇਹ ਜਲਦੀ ਚੁਕਾ ਦੇ,
ਜਿਹੜੀ ਆਪਣੀ ਗੱਡੀਆਂ ਦਰਵਾਜ਼ੇ ਮੂਹਰੇ ਲੱਗੀਆਂ ਨੇ, ਉਹਦਾ ਕੋਈ ਰਾਈਟ ਨਹੀਂ ਹੈਗਾ।
ਭਾਜੀ, ਜੇ ਤੁਹਾਡੀਆਂ ਵੀ ਲੱਗੀਆਂ ਹੋਣਗੀਆਂ, ਤੁਸੀਂ ਆਪਣੇ ਅੰਦਰ ਖੜਾਓ।
ਆਪਣਾ ਕੋਈ ਰਾਈਟ ਨਹੀਂ। ਅੰਦਰ ਕਿੱਥੇ ਖੜਾਓ? ਅੰਦਰ ਤੋਂ ਅੰਦਰ ਖੜਾਓ, ਤੁਹਾਡੀ ਦੁਕਾਨ ਪਰੇ ਹੈਗੀ ਹੈ, ਤੁਹਾਡੀ ਦੁਕਾਨ ਦਾ ਇੰਨਾ ਰਸਤਾ ਪਿਆ ਹੈਗਾ, ਉਹਦੇ ਮਤਲਬ ਹੀ ਨਹੀਂ ਹੈਗਾ ਬੋਲਣ ਦਾ ਤੁਹਾਨੂੰ, ਸਮਝ ਗਏ ਨਾ?
ਨਹੀਂ ਨਹੀਂ,
ਹਾਂਜੀ, ਜਦੋਂ ਤੁਸੀਂ ਆਪ ਸਾਡੇ ਸਾਡੇ ਗੁਆਂਢੀਆਂ ਨਾਲ ਤੁਸੀਂ ਇਹ ਕੰਮ ਕਰੋਗੇ ਤੇ ਫਿਰ ਅਸੀਂ ਕੀ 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 ਕਰਾਂਗੇ?
ਅਸੀਂ ਤੁਹਾਡੇ ਨਾਲ ਨਹੀਂ ਕੀਤਾ। ਤੁਸੀਂ ਆਪ ਦੇਖੋ ਇੱਥੇ ਕਿੰਨੀਆਂ ਗੱਡੀਆਂ ਖੜੀਆਂ ਆ, ਤੁਸੀਂ ਆਪ ਦੇਖੋ ਨਾ ਕਿੰਨੀਆਂ ਗੱਡੀਆਂ ਖੜੀਆਂ ਭਾਜੀ।
ਤੁਸੀਂ ਫਿਰ ਕੀ ਕਹਿੰਦੇ ਵੀ ਅੰਦਰ ਲਵਾਓ? ਅੰਦਰ ਕਿੱਥੇ ਲਵਾਈਏ? ਮੈਨੂੰ ਇਹ ਦੱਸੋ ਕਿੱਥੇ ਲਵਾਈਏ ਅੰਦਰ? ਨਾ ਜੀ ਨਾ, ਮੇਰੀ ਗੱਲ ਸੁਣੋ, ਤੁਸੀਂ ਕਹਿੰਦੇ ਅੰਦਰ ਲਵਾਓ।
ਤੁਸੀਂ ਆਪ ਹੁਣ ਅੱਜ ਲਗਾਈ ਹੈ, ਪਹਿਲਾਂ ਤੁਹਾਡੀ ਗੱਡੀ ਵੀ ਨਹੀਂ ਸੀਗੀ, ਹੁਣ ਤਿੰਨ ਗੱਡੀਆਂ ਲੱਗੀਆਂ ਹੋਈਆਂ ਸੀ, ਫਿਰ ਪੰਜ ਹੋ ਗਈਆਂ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਮੇਰੀ ਦਰਵਾਜ਼ੇ ਮੂਹਰੇ ਲੱਗੀ ਗੱਡੀ, ਮੈਂ ਬਾਹਰ ਨਹੀਂ ਲਾਈ ਗੱਡੀ, ਸਮਝ ਗਏ ਨਾ? ਮੈਂ
ਚੁਕਾ ਦੇ, ਬਿਲਕੁਲ ਸਾਫ ਸੁਥਰਾ ਹੋਵੇ।
ਇੱਥੋਂ ਜਗ੍ਹਾ ਖਾਲੀ ਚਾਹੀਦੀ ਸਾਰੀ, ਅਸੀਂ ਆਪਣਾ ਜਾਣਾ
ਬੜੇ ਦੁਖੀ ਆਇਆ। ਇੱਕ ਆ ਠੇਕਾ ਖੁੱਲ ਗਿਆ, ਇੱਕ ਆ ਗੱਡੀ।
ਥੋੜਾ ਜਿਹਾ ਤੁਹਾਡੀ ਇੰਨੀ ਦੁਕਾਨ ਦੇ ਵਿੱਚ ਸਾਰੀ ਅਸੀਂ ਸਾਡੀ ਮਾਰਕੀਟ ਇੰਨੀ ਵੱਡੀ ਮਾਰਕੀਟ, ਅਸੀਂ ਉਹ ਮਾਰਕੀਟ ਛੱਡ ਦਈਏ ਆਪਣੀ ਹੈ ਤੇ ਮਾਰਕੀਟ ਅੱਗੇ ਖੜੀ ਹੈ ਮਾਰਕੀਟ ਤੁਹਾਡੀ ਤਾਂ ਉੱਥੇ ਹੈਗੀ ਉਹ ਦੁਕਾਨ ਹੈ, ਤੁਹਾਡੀ ਦੁਕਾਨ ਉੱਥੇ ਹੈਗੀ ਹੈ, ਥੋੜ੍ਹਾ ਕਿ ਉੱਥੇ ਦੁਕਾਨ ਹੈ ਤੁਹਾਡੀ, ਤੁਹਾਡੀ ਦੁਕਾਨ ਉੱਥੇ ਹੈਗੀ, ਤੁਹਾਡੀ ਦੁਕਾਨ ਇੱਥੇ ਦੋਨੇ ਹੈਗੀ ਹੈ।
ਹਾਂ, ਤਾਂ ਤੁਸੀਂ ਆਪਣੀ ਮਾਰਕੀਟ ਦੇ ਅੱਗੇ ਖੜੀ ਕਰੋ ਨਾ, ਤੁਸੀਂ ਮਾਰਕੀਟ ਦੇ ਅੱਗੇ ਕਰੋ, ਕਰੋ ਤੁਸੀਂ ਮਾਰਕੀਟ ਦੇ ਅੱਗੇ। ਜਦੋਂ ਉੱਥੇ ਬੈਠੋ ਨਾ ਭਾਜੀ, ਦਿਖਦੀਆਂ ਨਹੀਂ ਨਾ।
ਤੁਸੀਂ ਇਹ ਵੀ ਤਾਂ ਦੇਖੋ ਕਿੱਥੇ ਗੱਲ ਕਰਦੇ ਪਏ ਤੁਸੀਂ।
ਤੇ ਚੌਂਕ ਕਿੱਥੇ ਹੈਗਾ ਦੇਖੋ ਨਾ, ਫਿਰ ਚੌਂਕ ਉੱਥੇ ਕਰਵਾ ਦਿਓ, ਚੌਂਕ ਉੱਥੇ ਕਰਵਾ ਲਓ ਫਿਰ।
ਚੌਂਕ ਚੌਂਕ ਅਸੀਂ ਕਿਉਂ ਕਰਾਈਏ? ਜਿੱਥੇ ਚੌਂਕ ਬਣਿਆ ਸੀ, ਅਸੀਂ ਆਪਣੇ ਦਰਵਾਜ਼ੇ ਮੂਹਰੇ ਲਾਈਏ ਗੱਡੀ, ਅਸੀਂ ਤਾਂ ਆਪਣੇ ਦਰਵਾਜ਼ੇ ਮੂਹਰੇ ਗੱਡੀ ਲਾਈ ਹੈ, ਅਸੀਂ ਬਾਹਰ ਨਹੀਂ ਲਾਈ ਕਿਤੇ।
ਐਵੇਂ ਸਾਹਿਬ ਬੋਲਦੇ ਹੋ, ਲਗਾਈਏ ਤੇ ਇੱਧਰ ਲਾ। ਅਸੀਂ ਕੀ ਕਰੀਏ ਦੱਸੋ?
ਬੜੇ ਦੁਖੀ ਆਏ, ਤੁਹਾਨੂੰ ਨਹੀਂ ਪਤਾ।
ਸਾਡੀਆਂ ਦੁਕਾਨਾਂ ਦਿਖਦੀਆਂ ਨਹੀਂ ਹੈਗੀਆਂ। ਤੁਸੀਂ ਖੁਦ ਉੱਥੇ ਖੜੇ ਹੋ ਜਾਓ, ਤੁਹਾਨੂੰ ਦੁਕਾਨ ਦਿਖਦੀ ਹੈ? ਤੁਸੀਂ ਆਪ ਦੇਖਿਓ, ਸਾਡਾ ਕੰਮ ਸਾ- ਸਾਰਾ ਡਾਊਨ ਹੋਇਆ ਪਿਆ ਆ।
ਨਾਲ ਸਾਡੀ ਦੁਕਾਨ ਹੈ, ਸਾਡੇ ਗਾਹਕ
ਦੱਸੋ ਅਸੀਂ ਕਿੱਦਾਂ ਕਰਾਂਗੇ?
ਕਿੱਥੋਂ ਆਣਗੇ? ਇੱਕ ਠੇਕਾ ਖੁੱਲ ਗਿਆ, ਇੱਕ ਸਾਡੇ ਸੀਨੇ ਤੇ ਰੱਖ ਦੇ।
ਇੱਕ ਠੇਕਾ ਖੁੱਲ ਗਿਆ, ਉਧਰੋਂ ਰਸਤਾ ਸਾਡਾ ਵੈਸੇ ਹੀ ਬੰਦ ਹੋ ਗਿਆ, ਇਧਰੋਂ ਕਾਰਾਂ ਲੱਗੀਆਂ ਹੋਈਆਂ ਨੇ, ਕਿੱਦਾਂ ਆਊਗਾ ਦੱਸੋ?
ਠੇਕੇ ਤੋਂ ਵੀ ਦੁਖੀ, ਗੱਡੀਆਂ ਕਿੱਥੇ ਜਾਈਏ ਅਸੀਂ, ਕਿੱਥੇ ਮਰੀਏ?
ਸਾਨੂੰ ਆ ਕੇ ਗਾਹਕ ਬੋਲਦੇ ਆ।
ਹੈ ਆ ਮੇਰਾ ਮਕਾਨ ਹੈ ਉਹ ਪਰੇ।
ਇਹ ਉੱਦਾਂ ਤਾਂ ਚੱਡਾ ਚੌਂਕ ਕਹਿੰਦੇ ਆ ਜੀ ਇਹਨੂੰ, ਤੇ ਪਰ ਦੇਖ ਲਓ ਤੁਸੀਂ ਆਪ ਹੀ, ਚੌਂਕ ਦੇ ਵਿੱਚ ਗੱਡੀਆਂ ਲੱਗਣੀਆਂ ਹੋਣ ਚਾਹੀਦੀਆਂ। ਕ੍ਰੋਸਿੰਗ ਵਾਸਤੇ ਚੌਂਕ ਹੁੰਦਾ ਆ, ਕ੍ਰੋਸਿੰਗ ਵਾਸਤੇ ਹੁੰਦਾ। ਦੇਖੋ ਸਾਰੀਆਂ ਗੱਡੀਆਂ ਲੱਗੀਆਂ ਹੋਈਆਂ ਆ।
ਪਰੇਸ਼ਾਨੀ ਇਹ ਹੈ ਜੀ, ਇੱਥੇ ਅਨਸੈਸਰੀ ਗੱਡੀਆਂ ਖੜੀਆਂ ਹੁੰਦੀਆਂ ਹੈਗੀਆਂ ਵਾ ਤੇ ਉਹ ਅੱਜ ਇਹ ਸਾਡਾ ਪ੍ਰਸ਼ਾਸਨ ਚੁਕਵਾ ਰਹੇ ਹੈਗੇ ਆ ਗੱਡੀਆਂ ਨੂੰ। ਤੇ ਜਿਹੜੀ ਇੱਥੇ ਜੈਨੂਅਨ ਗੱਡੀ ਹੈਗੀ ਆ ਜਾਂ ਐਮਰਜੈਂਸੀ ਆ ਕੋਈ, ਉਹਨੂੰ ਤਾਂ ਤੁਸੀਂ ਇਹਨੂੰ ਚੀਜ਼ ਨੂੰ ਯੂਜ਼ ਕਰ ਸਕਦੇ ਹੋ, ਲੇਕਿਨ ਐਵੇਂ ਬਿਨਾਂ ਅਸੈਸਰੀ ਤੋਂ ਉੱਥੇ ਗੱਡੀਆਂ ਨਾ ਖੜਾ ਕਰੋ। ਨਹੀਂ, ਉਹ ਲਾਣੀ ਨਹੀਂ ਨਾ ਚਾਹੀਦੀ ਭਾਜੀ। ਜਿਹਨੂੰ ਦੇਖੋ ਜੀ, ਹਸਪੀਟਲ ਇੱਥੇ ਹੈਗਾ ਵੈ, ਜੇ ਹਸਪੀਟਲ ਨੇ ਪਾਰਕਿੰਗ ਦਿੱਤੀ ਹੋਈ ਹੈਗੀ ਆ ਵੀ ਜਿਹੜੇ ਹਸਪੀਟਲ ਦੇ ਕਸਟਮਰ ਹੈਗੇ ਆ ਜਾਂ ਪੇਸ਼ੈਂਟ ਹੈਗੇ ਆ, ਉਹ ਉੱਥੇ ਹਸਪੀਟਲ ਦੀ ਪਾਰਕਿੰਗ ਕਿਉਂ ਨਹੀਂ ਯੂਜ਼ ਕਰਦੇ? ਇੱਥੇ ਆ ਗਲੀਆਂ ਵਾਲਿਆਂ ਨੂੰ ਇੰਨੀ ਪਰੇਸ਼ਾਨੀ ਆਂਦੀ ਹੈਗੀ ਆ, ਜੇ ਕੋਈ ਗੱਡੀ ਵੱਡੀ ਲੈ ਕੇ ਆਂਦਾ ਵਾ, ਇੱਥੇ ਰਾਹ ਹੀ ਨਹੀਂ ਹੁੰਦੀ ਗੱਡੀ ਜਾਣ ਦਾ, ਅਗਲਾ ਬੈਕ ਕਰਕੇ ਜਾਂਦਾ ਹੈਗਾ ਵਾ ਗੱਡੀ। ਉਲਟਾ ਜਿਹੜੇ ਮਹੱਲੇਦਾਰ ਆ ਉਹਨਾਂ ਨੂੰ ਵੀ ਪਰੇਸ਼ਾਨੀ ਆਂਦੀ ਹੈਗੀ ਆ।
ਸਾਹਮਣੇ ਪਾਰਕਿੰਗ, ਉਧਰ ਨੂੰ ਵੀ ਕੈਮਰਾ ਮਾਰੋ, ਸਾਹਮਣੇ ਪਾਰਕਿੰਗ ਆ। ਅਸੀਂ ਪਾਰਕਿੰਗ ਦੇ ਅੰਦਰ ਗੱਡੀ ਲੈ ਕੇ ਗਏ, ਉਹ ਕਹਿੰਦੇ ਗੱਡੀ ਨਹੀਂ। ਪੇਸ਼ੈਂਟ ਸਾਡਾ ਸੀਰੀਅਸ ਸੀਗਾ। ਗੱਡੀਆਂ ਇਹਨਾਂ ਦੇ ਨਾਲ ਵੀ ਗੱਡੀਆਂ ਬਾਕੀ ਖੜੀ ਸੀ, ਗੱਡੀ ਖੜੀ ਕਰਕੇ ਗਏ ਆ। ਠੀਕ ਹੈ, ਆਲੇ ਦੁਆਲੇ ਕਿਤੇ ਵੀ ਪਾਰਕਿੰਗ ਨਹੀਂ ਹੈਗੀ। ਨਹੀਂ, ਹਜੇ ਤੱਕ ਕੋਈ ਨਹੀਂ ਸਾਨੂੰ ਦਿਸੀ ਪਾਰਕਿੰਗ। ਅਸੀਂ ਉੱਥੇ ਪੇਸ਼ੈਂਟ ਦੇ ਕੋਲ ਸੀਗੇ ਤੇ ਚਲੋ ਸਾਨੂੰ ਇਹਨਾਂ ਨੇ ਮੈਸੇਜ ਕੀਤਾ ਸੀ, ਥੱਲੇ ਆ ਗਏ।
ਆਪਣੇ ਹੈ ਨਾ ਕੰਟਰੋਲ ਰੂਮ ਤੇ ਸ਼ਿਕਾਇਤ ਗਈ ਆ ਵੀ ਇਹ ਰੋਂਗ ਗੱਡੀਆਂ ਲੱਗੀਆਂ ਹੋਈਆਂ, ਜਿਹੜਾ ਰਸਤੇ ਨੂੰ ਬਲੌਕ ਕਰਦੀਆਂ ਹੈਗੀਆਂ, ਤੇ ਉਹਨਾਂ ਨੂੰ ਅਸੀਂ ਚੁਕਾ ਰਹੇ ਹੈਗੇ। ਤੇ ਇਹ ਝੰਡੇ ਵਾਲਾ ਗੁਰਦੁਆਰਾ ਨਿਊ ਸ਼ਿਵਾਜੀ ਨਗਰ, ਉਹੀ ਜਗ੍ਹਾ ਭਾਜੀ, ਨੀਲਾ ਝੰਡਾ ਗੁਰਦੁਆਰਾ ਨਜ਼ਦੀਕ ਮਸ਼ਹੂਰ ਇਸ ਚੀਜ਼ ਨਾਲ ਨਿਊ ਸ਼ਿਵਾਜੀ ਨਗਰ। ਇਹ ਚੌਂਕ ਹੈਗਾ, ਚੌਂਕ ਦੇ ਵਿਚਾਲੇ ਜਿਹੜੀਆਂ ਗੱਡੀਆਂ ਲੱਗੀਆਂ ਹੋਈਆਂ ਉਹਨਾਂ ਨੂੰ ਇਹ ਚੁਕਾ ਰਹੇ ਹਾਂ।
ਇੱਕ ਠੇਕਾ ਖੁੱਲ ਗਿਆ, ਇੱਕ ਗੱਡੀਆਂ ਖੜ ਗਈਆਂ।
ਇਹਨਾਂ ਦੇ ਮੌਕੇ ਤੇ ਬਣਦੀ ਕਾਰਵਾਈ ਹੋਊ। ਫਿਲਹਾਲ ਤਾਂ ਵਾਰਨਿੰਗ ਦਿੱਤੀ ਜਾ ਰਹੀ ਆ, ਜੇ ਨਹੀਂ ਹਟਣਗੀਆਂ ਨਾ ਚੁਕਾਈਆਂ ਵੀ ਜਾਣਗੀਆਂ, ਚਲਾਨ ਵੀ ਕੀਤੇ ਜਾਣਗੇ।
ਕਦੋਂ ਕਰੋਗੇ?
ਹਾਂ, ਉਹ ਟੋ ਹੋਣਗੀਆਂ ਗੱਡੀਆਂ, ਟੋ ਹੋ ਕੇ ਉਹ ਆਪਣਾ ਫਾਈਨ ਭਰਨਗੇ, ਫਿਰ ਲੈ ਕੇ ਜਾਣਗੇ। ਉਹ ਗੱਡੀਆਂ ਟੋ ਹੋਣਗੀਆਂ, ਟੋ ਹੋ ਕੇ ਉਹ ਜਾਣਗੀਆਂ ਤੇ ਉਹਨਾਂ ਦਾ ਜਿਹੜਾ ਬਣਦਾ ਫਾਈਨ ਉਹਨਾਂ ਨੂੰ ਲਾਇਆ ਜਾਊਗਾ।